ਕਹਿੰਦੇ ਕੱਲੀ ਹਰਸਿਮਰਤ ਰਹਿ ਗਈ ਜ- ਬਸ ਹਰਾਉਣ ਵਾਸਤੇ, ਐਤਕੀਂ ਵਾਰ ਉਹ ਵੀ ਬਠਿੰਡੇ ਤੋਂ ਹਰਾ ਦੇਣੀ ਆ। ਜਿਵੇਂ ਬਾਨਵੇਂ ਐਮਐਲਏ ਜਿਤਾਏ ਸੀ, ਉਵੇਂ ਹੀ ਹੁਣ ਫਿਰ ਹੁੰਝਾ ਫਿਰਾਂਗੇ। ਤੇ ਲੋਕਾਂ ਨੂੰ ਕਹਿੰਦੇ ਤੁਸੀਂ ਤਕੜੇ ਹੋ ਜਾਓ, ਬਸ ਦੋ ਹਜ਼ਾਰ ਚੌਵੀ ਆਉਣ ਵਾਲਾ, ਤਿੰਨ ਮਹੀਨਿਆਂ ਨੂੰ ਤੁਸੀਂ ਸੰਘਰਸ਼ ਜਾਰੀ ਕਰ ਲਓ ਤੇ ਜਿਹੜੇ ਕਹਿੰਦੇ ਹੱਥ ਆ ਤੁਸੀਂ ਫੇਰ ਦੁਬਾਰੇ ਤੱਤੇ ਕਰ ਲਓ, ਕਹਿੰਦੇ ਵੀ ਜ- ਜਿਹੜਾ ਮਸ਼ੀਨਾਂ ਦੀਆਂ ਜਿਹੜੇ ਬਟਨ ਨੱਪਣੇ ਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਲੋਕ ਫਿਰ ਦੁਬਾਰਾ ਇਹਨਾਂ ਨੂੰ ਲੈ ਕੇ ਆਉਣਗੇ ਸੱਤਾ 'ਚ, ਦੇਣਗੇ ਚੌਦਾਂ ਸੀਟਾਂ?
ਦੇਖੋ ਕੁਲਦੀਪ, ਲੋਕ ਬੇਬਸ ਹੈ। ਜਿੰਨਾ ਚਿਰ ਲੋਕਾਂ ਦੀ ਕੋਈ ਆਪ ਦੀ ਤਾਕਤ ਨਹੀਂ ਬਣਦੀ, ਲੋਕ ਇੱਕ ਦੂਜੇ ਦਾ ਟੋਲਾ ਬਣਦੇ ਰਹਿਣਗੇ। ਮੈਂ ਸਮਝੂਗਾ ਲੋਕ ਓਨਾ ਚਿਰ ਖੁੱਦੋ ਬਣਦੇ ਆ।
ਹੂੰ
ਅਸੀਂ ਖੁੱਦੋ ਖੁੰਡੀ ਖੇਡਦੇ ਰਹੇ, ਇਹ ਤਾਂ ਸਮਝਦੇ ਹੋਵੋਗੇ ਸਾਰੇ ਤੁਸੀਂ।
ਹੂੰ
ਉਹ ਹੁਣ ਹਾਕੀ ਕਹਿ ਲਓ, ਹਾਕੀ ਤਾਂ ਮਸ਼ਹੂਰ ਹੈ, ਉਹ ਟੌਲਾ ਮਾਰਦਾ ਦੂਜੇ ਦੇ ਬੰਨ 'ਚ ਜਾਂਦੀ ਹੈ, ਟੌਲਾ ਮਾਰਦਾ ਦੂਜੇ ਬਣਦਾ। ਲੋਕ ਓਨਾ ਚਿਰ ਟੌਲੇ ਦਾ ਸ਼ਿਕਾਰ ਹੁੰਦੇ ਰਹਿਣਗੇ ਜਿੰਨਾ ਚਿਰ ਲੋਕਾਂ ਦੀ ਆਪਦੀ ਤਾਕਤ ਨਹੀਂ। ਆਉਣ ਵਾਲੀਆਂ ਲੋਕ ਸਭਾ 'ਚ ਵੀ ਇਹੋ ਜਿਹਾ ਕੁਛ ਹੀ ਹੋਣਾ, ਕੋਈ ਬਣ ਜੇ। ਅੱਜ ਮੈਂ ਦਾਅਵੇ ਨਾਲ ਕਹਿ ਸਕਦਾ, ਜਿਵੇਂ ਪਹਿਲਾਂ ਅਸੀਂ ਕਿਹਾ ਸੀਗਾ, ਸਾਡੀ ਲੋਕ ਕਲਿਆਣ ਰੈਲੀ ਤਿੰਨ ਦਿਨ ਪਹਿਲਾਂ ਚੋਣਾਂ ਤੋਂ ਅਸੀਂ ਬਰਨਾਲੇ ਦੇ ਵਿੱਚ ਵੱਡਾ ਇਕੱਠ ਕਰਕੇ, ਲੱਖਾਂ ਦਾ ਇਕੱਠ ਸੀਗਾ, ਅਸੀਂ ਕਹਿ ਕੇ ਆਏ ਸੀ ਵੀ ਲੋਕੋ ਤੁਸੀਂ ਭੁਲੇਖੇ ਚੋਂ ਭੁਲੇਖਾ ਕੱਢ ਲਓ, ਕੁਛ ਨਹੀਂ ਬਦਲਣਾ ਇੱਥੇ, ਬਦਲਦਾ ਬਦਲ ਕੇ ਦੇਖ ਲਓ। ਲੋਕ ਹੁਣ ਕਹਿ ਰਹੇ ਆ ਵੀ ਗੱਲ ਤਾਂ ਤੁਹਾਡੀ ਠੀਕ ਹੈ। ਇਹੀ ਕੁਛ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਹੋਣਾ। ਦੇਖੋ, ਜਦੋਂ ਲੋਕਾਂ ਦੀ ਤਾਕਤ ਬਣ ਗਈ, ਕੋਈ ਲੋਕਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ। ਉਹਨਾਂ ਨੇ ਮੋਦੀ ਢਾਹ ਲਿਆ ਜਾ ਕੇ, ਦਿੱਲੀ ਅੰਦੋਲਨ ਕਿਸੇ ਤੋਂ ਭੁੱਲਿਆ ਨਹੀਂ। ਕਿਵੇਂ ਢਾਇਆ ਗਿਆ? ਜਦੋਂ ਲੋਕਾਂ ਦੀ ਤਾਕਤ ਜੁੜ ਗਈ। ਆਈਂ ਜਦੋਂ ਲੋਕਾਂ ਦੀ ਤਾਕਤ ਜੁੜ ਜੂ, ਫਿਰ ਲੋਕ ਫਿਕਰ ਕਰਨ ਉੱਠ ਜਾਣਗੇ ਵੀ ਪੰਜਾਬ ਦੀ ਗੱਦੀ ਤੇ ਕੌਣ ਬਹਿੰਦਾ ਤੇ ਸੈਂਟਰ ਦੀ ਗੱਦੀ ਤੇ ਕੌਣ ਬਹਿੰਦਾ। ਜੇ ਲੋਕਾਂ ਦੀ ਤਾਕਤ ਦੀ, ਲੋਕ ਤਾਂ ਜਿਹੜਾ ਇਹ ਕਹਿੰਦੇ ਸੀ ਨਾ ਭੁਲੇਖਾ ਪਾਇਆ ਸੱਥਾਂ ਚੋਂ ਚੱਲੂ, ਸੱਥਾਂ ਚੋਂ ਲੋਕਾਂ ਦੀ ਤਾਕਤ ਚੱਲੀ ਜਦੋਂ, ਉਦੋਂ ਚੱਲੂਗੀ ਗੱਲ। ਸੱਥਾਂ ਚੋਂ ਲੋਕ ਸੱਥਾਂ ਚੋਂ ਐਲਾਨ ਕਰਿਆ ਕਰਨਗੇ ਵੀ ਆਹ ਕਰੋ, ਫਿਰ ਉਦੋਂ ਲੋਕਾਂ ਦੀ ਤਾਂ ਪੁੱਗੂਗੀ। ਇਸ ਕਰਕੇ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਵੀ ਜੋ ਮਰਜ਼ੀ ਹੋ ਜੇ, ਅੱਜ ਦਾਅਵੇ ਨਾਲ ਕਹਿ ਸਕਦਾ ਮੈਂ, ਲੋਕਾਂ ਦਾ ਇਹੀ ਹਾਲ ਰਹਿਣਾ, ਕੁਛ ਨਹੀਂ ਬਦਲਣਾ ਇੱਥੇ। ਏਦੂੰ ਤਕੜਾ ਲਟੇਰਾ ਆਊਗਾ, ਲੁੱਟ ਹੋਰ ਤੇਜ਼ ਕਰੂਗਾ, ਲੋਕਾਂ ਦੀ ਰਿਣੀ ਚਿਣੀ, ਲੋਕਾਂ ਦਾ ਚੂਨ ਭੂਨ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਲੁੱਟ ਲੈਣਾ, ਜਿਹੜੀਆਂ ਨੀਤੀਆਂ ਤੇ ਚੱਲੇ ਆ। ਕਿਉਂਕਿ ਜਿਹੜੀਆਂ ਨੀਤੀਆਂ ਲੈ ਕੇ ਆਏ ਆ, ਨੀਤੀਆਂ ਤਾਂ ਇਹ ਬਣਾਉਂਦੇ ਹੀ ਨਹੀਂ। ਨੀਤੀਆਂ ਬਣਾਉਣ ਵਾਲੇ ਤਾਂ ਵੱਡੀਆਂ ਤਾਕਤਾਂ ਪਿੱਛੇ ਬੈਠੀਆਂ, ਇਹਨਾਂ ਦੇ ਪਿੱਛੇ ਡਬਲਯੂ ਟੀ ਓ ਬੈਠੀ ਹੈ, ਵਿਸ਼ਵ ਬੈਂਕ ਬੈਠੀ ਹੈ, ਜਿਹੜੀਆਂ ਉੱਥੋਂ ਬਣਾਉਂਦੇ ਆ। ਇਹਨਾਂ ਨੇ ਸੰਸਾਰ ਵਪਾਰ ਜਥੇਬੰਦੀ ਬਣਾਈ ਹੋਈ ਹੈ, ਉੱਥੋਂ ਨੀਤੀਆਂ ਘੜ ਕੇ ਤਾਂ ਕਠਪੁਤਲੀਆਂ ਉਹ ਨਚਾਉਂਦੇ ਆ ਇਹਨਾਂ ਨੂੰ। ਉਹਨਾਂ ਨੂੰ ਜਦੋਂ ਲੱਗਦਾ ਵੀ ਆਹ ਤਾਂ ਸਾਡੀ ਨਬਜ਼ ਫੇਲ ਹੋ ਗਈ, ਪਹਿਲਾਂ ਮਨਮੋਹਨ ਸਿੰਘ ਫੇਲ ਹੋ ਗਿਆ, ਫਿਰ ਉਹਨਾਂ ਨੇ ਮੋਦੀ ਲਿਆਂਦਾ, ਮੋਦੀ ਹੁਣ ਫੇਲ ਹੋ ਗਿਆ, ਉੱਤੇ ਹੋਰ ਲਿਆਉਂਗੇ। ਆਈਂ ਹੁਣ ਇੱਥੇ ਪਹਿਲੇ ਸ੍ਰੀ ਉਹਦੇ ਫੇਲ ਹੋ ਗਏ, ਭਗਵੰਤ ਮਾਨ ਲੈ ਆਂਦਾ, ਕੱਲ੍ਹ ਨੂੰ ਭਗਵੰਤ ਮਾਨ ਨੱਕੋਂ ਬੁੱਲੋਂ ਲਹਿ ਗਿਆ, ਉਦੋਂ ਨੂੰ ਕੋਈ ਨਵਾਂ ਸ਼ਿੰਗਾਰ ਲੈਣਗੇ ਸਤਾਈ ਵੇਲੇ ਨੂੰ। ਸੋ ਇਸ ਕਰਕੇ ਤਾਂ ਆਹੀ ਚੱਲੀ ਜਾਣਾ, ਓਨਾ ਚਿਰ ਚੱਲੀ ਜਾਣਾ ਜਿੰਨਾ ਚਿਰ ਲੋਕ ਆਪਦੀ ਤਾਕਤ ਪਛਾਣ ਕੇ ਆਪਣੀ ਲੜਾਈ ਦੇ ਮੈਦਾਨ 'ਤੇ ਆਉਂਦੇ। ਕਿਉਂਕਿ ਜਿਹੜੇ ਗੁਰੂ ਦਾ ਅੱਜ ਸਾਡੇ ਨਾਂ ਲਿਆ ਉਹਨੇ ਭਗਵੰਤ ਮਾਨ ਨੇ, ਬਾਬੇ ਨਾਨਕ ਨੇ, ਬਾਬੇ ਨਾਨਕ ਦਾ ਨਾਅਰਾ ਇਹੀ ਆ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਲੋਕਾਂ ਨੂੰ ਆਪਦਾ ਕਾਜ ਆਪ ਸਵਾਰਨ ਦੇ ਰਾਹ ਪੈਣਾ ਪੈਣਾ, ਇਹ ਸੱਦਾ ਸਾਡਾ।
ਆਪ ਸਵਾਰਨ ਦੀ ਗੱਲ ਆਈ ਹੈ ਤਾਂ ਸੀਐਮ ਭਗਵੰਤ ਮਾਨ ਨੇ ਅੱਜ ਵੀ ਜ਼ਿਕਰ ਕੀਤਾ ਰੈਲੀ ਦੇ ਵਿੱਚ, ਕਹਿੰਦੇ ਪਾਰਟੀ ਖੜੀ ਕਰਨ ਦੀ ਲੋੜ ਨਹੀਂ ਪੈਂਦੀ ਸੀ। ਅੰਨਾ ਹਜ਼ਾਰੇ ਦਾ ਅੰਦੋਲਨ ਚੱਲ ਰਿਹਾ ਸੀ ਤਾਂ ਕਾਂਗਰਸ ਪਾਰਟੀ ਨੂੰ ਇਹ ਗੱਲ ਕਹੀ ਸੀ ਕਿ ਮੰਤਰੀ ਤੇ ਸੰਤਰੀ ਦੇ ਲਈ ਕਾਨੂੰਨ ਇੱਕ ਕਰ ਦਿਓ, ਤੇ ਪਰ ਕਹਿੰਦੇ ਜਦੋਂ ਉਹਨਾਂ ਨੇ ਨਹੀਂ ਕੀਤਾ ਤਾਂ ਪਾਰਟੀ ਖੜੀ ਕਰਨੀ ਪੈ ਗਈ, ਅੱਜ ਪਾਰਟੀ ਚੋਂ ਹੀ ਬਾਹਰ ਹੋ ਗਏ, ਅੱਜ ਉਹ ਪੰਜਾਬ ਚੋਂ ਹੀ ਬਾਹਰ ਹੋ ਗਏ। ਤੁਸੀਂ ਇਸ ਚੀਜ਼ ਨੂੰ ਕਿਵੇਂ ਮੰਨਦੇ ਹੋ ਕਿ ਹੁਣ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਮੰਤਰੀ ਤੇ ਸੰਤਰੀ ਦਾ ਕਾਨੂੰਨ ਇੱਕ ਹੋ ਗਿਆ, ਮੰਤਰੀ ਤੇ ਸੰਤਰੀ ਲਈ ਇੱਕੋ ਕਾਨੂੰਨ ਹੋਇਆ?
ਨਹੀਂ, ਇਹ ਤਾਂ ਉਹੀ ਦੱਸ ਦੇਣ, ਲੋਕਾਂ ਤੋਂ ਪੁੱਛ ਲਓ, ਮੰਤਰੀ ਤੇ ਸੰਤਰੀ ਨੂੰ ਪੁੱਛ ਲਓ, ਇੱਕ ਕਾਨੂੰਨ ਹੋ ਗਿਆ। ਕਾਨੂੰਨ ਤਾਂ ਜਿਹੜਾ ਮੰਤਰੀ ਵਾਸਤੇ ਹੋਰ ਸੀ ਉਹ ਕਰੜਾ ਹੋ ਗਿਆ, ਸੰਤਰੀ ਹੋਰ ਨਪੀੜਿਆ ਗਿਆ। ਸਗੋਂ ਪਾੜਾ ਜਿਹੜਾ ਪਹਿਲਾਂ ਮੰਤਰੀ ਤੇ ਸੰਤਰੀ ਦਾ ਪਾੜਾ ਹੋਰ ਵੱਧ ਗਿਆ, ਉਹ ਖਾਈ ਹੋਰ ਡੂੰਘੀ ਹੋ ਗਈ। ਇਸ ਕਰਕੇ ਜਣੀ ਇਹ ਕੁਛ ਨਹੀਂ ਵਾਪਰਿਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਕਹਿੰਦੇ ਆਏ ਆ। ਸਿਰੇ ਦੀ ਗੱਲ ਇਹ ਦੱਸੋ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਇਹ ਅੰਦੋਲਨਕਾਰੀਆਂ ਨੂੰ ਉਦੋਂ ਤੁਹਾਡੇ ਯਾਦ ਹੋਣਾ ਮੋਦੀ ਅੰਦੋਲਨ ਜੀ ਵੀ ਕਹਿੰਦਾ ਸੀ, ਇੱਥੇ ਸਾਨੂੰ ਪਿਛਲੇ ਦਿਨੀ ਕਹਿੰਦਾ ਸੀ ਤੁਹਾਨੂੰ ਸੜਕਾਂ ਦੇ ਧਰਨੇ ਨਾ ਲਾਓ, ਤੁਹਾਨੂੰ ਬੰਦੇ ਨਹੀਂ ਲੱਭਣੇ। ਵੀ ਭਲਾ ਤੈਨੂੰ ਕਿਉਂ ਫਿਕਰ ਆ ਭਲਿਆ ਲੋਕਾਂ, ਤੇਰੇ ਤਾਂ ਪੱਖ 'ਚ ਜਾਊਗੀ ਗੱਲ, ਬੰਦੇ ਨਹੀਂ ਲੱਭਣਗੇ ਕਿ ਬੰਦੇ ਮੋੜ ਮੋੜ ਜੋੜੇਗਾ ਤੂੰ ਸਾਡੇ ਨਾਲ। ਤੂੰ ਕਹਿੰਦਾ ਧਰਨੇ ਲਾਉਣ ਦੀ ਲੋੜ ਨਹੀਂ ਪਈ, ਮਸਲੇ ਹੱਲ ਕਰ ਦੂੰ ਮੈਂ। ਉਹ ਦਿਨ ਕਿਹੜਾ ਜਿੱਦੇ ਧਰਨੇ ਲੱਗਦੇ ਨਹੀਂ, ਦੱਸੋ। ਸੋ ਹਰ ਵਰਗ ਧਰਨੇ 'ਚ ਹੈ। ਇਸ ਕਰਕੇ ਇਹਨਾਂ ਦੀਆਂ ਇਕੱਲੀਆਂ ਗੱਲਾਂ ਲੋਕ ਸਮਝ ਚੁੱਕੇ ਆ ਕੁਲਦੀਪ, ਗੱਲਾਂ ਦੇ ਕੜਾਹ ਨਾਲ ਲੋਕ ਹੁਣ ਬਿਰਨ ਵਾਲੇ ਨਹੀਂ। ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਕਰਕੇ ਦਿਖਾਉਣਾ ਪੈਣਾ, ਪਰ ਇਹਨਾਂ ਨੇ ਕਰਕੇ ਦਿਖਾਉਣਾ ਨਹੀਂ, ਬਹੁਤ ਸਾਫ਼ ਹੈ, ਕਿਉਂਕਿ ਉਹਨਾਂ ਦੇ ਹੈ, ਇਹ ਲੁਟੇਰਿਆਂ ਦੇ ਹੈ, ਇਹ ਜੋਕਾਂ ਦੇ ਹੈ। ਜੋਕਾਂ ਤੇ ਲੋਕਾਂ ਦਾ ਜਿਹੜਾ ਧੜਾ ਹੈਗਾ, ਜਿਵੇਂ ਪ੍ਰੋਫੈਸਰ ਮੋਹਨ ਸਿੰਘ ਦਾ ਇੱਕ ਹੈਗਾ ਨਾ, ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ, ਦੋ ਧੜਿਆਂ ਵਿੱਚ ਭੋਏ ਟੁੱਟੀ, ਇੱਕ ਮਹਿਲਾਂ ਦਾ ਇੱਕ ਢੋਕਾਂ ਦਾ। ਇਸ ਕਰਕੇ ਜਮਾਤੀ ਤੌਰ ਤੇ ਇਹ ਜੋਕਾਂ ਦੇ ਆ, ਲੋਕਾਂ ਦਾ ਤਾਂ ਨਾਂ ਲੈਂਦੇ ਆ, ਲੋਕਾਂ ਦੇ ਤਾਂ ਆ ਕੇ ਖੂਨ ਪਸੀਨੇ ਦੀ ਕਮਾਈ ਜਿਹੜੀ ਮਾੜੀ ਮੋਟੀ ਚੂਨ ਭੂਨਾ, ਇਹਨੂੰ ਹੋਰ ਕਿਵੇਂ ਲੁੱਟਿਆ ਜਾਵੇ, ਇਹਨੂੰ ਹੋਰ ਕਿਵੇਂ ਨਿਚੋੜਿਆ ਜਾਵੇ, ਉਸ ਰਾਹ ਤੇ ਚੱਲਦੇ ਆ, ਉਸ ਰਾਹ ਤੇ ਆਉਣ ਵਾਲੇ ਦਿਨਾਂ ਤੇ ਚੱਲਣਾ ਇਹਨਾਂ ਨੇ। ਸੋ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਸੁਚੇਤ ਕਰਦਾ, ਠੀਕ ਹੈ ਚੌਵੀ ਵਾਲੀਆਂ ਚੋਣਾਂ ਵੀ ਐਂ ਲੰਘ ਜਾਣੀਆਂ, ਇੱਥੇ ਕੁਛ ਨਹੀਂ ਬਦਲਣਾ, ਚਾਹੇ ਇਹ ਜਿੱਤ ਜਾਣ ਸਾਰੀਆਂ, ਚਾਹੇ ਕੋਈ ਹੋਰ ਆ ਜੇ, ਜਿਹੜਾ ਕੋਈ ਹੋਰ ਵੀ ਆ ਜੇ। ਮੈਂ ਦਾਅਵਾ ਇੱਥੋਂ ਤੱਕ ਜੇ ਮੈਨੂੰ ਵੀ ਤੁਸੀਂ ਉਸ ਉਸ ਗੱਦੀ ਤੇ ਬਹਾ ਦਿਓ ਜਾ ਕੇ, ਮੈਂ ਵੀ ਕੁਛ ਕੱਖ ਨਹੀਂ ਕਰ ਸਕਦਾ, ਕਿਉਂਕਿ ਉੱਥੇ ਕੁੰਡਾ ਕਬਜ਼ਾ ਤਾਂ ਕਿਸੇ ਦਾ ਹੋਰ ਹੈ ਨਾ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝਣਾ ਪੈਣਾ ਲੋਕਾਂ ਨੂੰ। ਸੋ ਇੰਨੀਆਂ ਜਣੀ ਹੈਗੀਆਂ ਗੱਲਾਂ, ਜਿੰਨੇ ਮਰਜ਼ੀ ਦਮਗਜੇ ਮਾਰੀ ਜਾਣ ਉਹ ਬਗਾਰੇ, ਇਹਦੇ ਬਰਾਬਰੀ ਨਾਲ ਆਹ ਕਾਂਗਰਸ ਵਾਲੀ ਰੈਲੀ ਕਰੀ ਜਾਂਦੇ, ਅੱਜ ਥਾਪੀਆਂ ਨਵਜੋਤ ਸਿੱਧੂ ਮਾਰੀ ਜਾਂਦਾ ਬਠਿੰਡੇ 'ਚ ਆ ਕੇ। ਇਹ ਤਾਂ ਇਹ ਲੋਕਾਂ ਨੂੰ ਦਿਖਾਉਂਦੇ ਆ ਵੀ ਦੀ ਲੜਕੇ ਘੁਲ ਕੇ ਮਦਾਰੀ ਵਾਲੀ ਖੇਡ ਹੈ, ਉਹ ਇੱਕ ਦੂਜੇ ਨੂੰ ਤੈਨੂੰ ਮੈਂ ਮਾਰ ਦੂੰ, ਤੈਨੂੰ ਮੈਂ ਕੁੱਟ ਦੂੰ, ਤੈਨੂੰ ਮੈਂ ਕਰ ਦੂੰ। ਇਹ ਸੱਤਰ ਸਾਲ ਤੋਂ ਸੁਣਦੇ ਹੀ ਤੁਰਿਆ ਰਿਹਾ, ਨਵਾਂ ਦੱਸੋ ਇਹਦੇ 'ਚ ਕੀ ਹੈ?
ਹੂੰ ਨਵਜੋਤ ਸਿੱਧੂ ਤਾਂ ਕਹਿੰਦਾ ਕਿ ਪੰਜਾਬ ਜਿੱਤੇਗਾ, ਕਹਿੰਦਾ ਪੰਜਾਬ ਨੂੰ ਹੁਣ ਅਸੀਂ ਬਚਾਵਾਂਗੇ, ਪੰਜਾਬ ਨੂੰ ਲੀਹ ਤੇ ਲੈ ਕੇ ਆਵਾਂਗੇ, ਕਹਿੰਦਾ ਪਿਛਲਿਆਂ ਨੇ ਵੀ ਲੁੱਟਿਆ ਸੀ, ਲੁੱਟਣ ਇਹ ਲੱਗ ਗਏ ਹੁਣ।
ਨਹੀਂ, ਜਿਹੜੇ ਜਿਹੜੀ ਜਿਹੜੇ ਥੜੇ ਤੋਂ ਫੜ ਕੇ ਬੋਲਦਾ ਉਹਨਾਂ ਨੇ ਕਿਹੜਾ ਘੱਟ ਲੁੱਟਿਆ? ਪੰਜਾਬ ਨੇ ਤਾਂ ਹਰਨਾ ਹੈ, ਕੋਈ ਜਿੱਤ ਜੇ, ਜਿੱਤਣਾ ਕਿਹਨੇ ਆ? ਉਹਨਾਂ ਨੇ ਜੋਕਾਂ ਨੇ। ਇਹ ਜੋਕਾਂ ਦੇ ਸਾਰੇ ਸਕੇ ਆ, ਉੱਥੋਂ ਹੀ ਨਿਕਲਦੇ ਆ ਸਾਰੇ, ਜਿਹੜੀਆਂ ਜਿੰਨੀਆਂ ਮਰਜ਼ੀ ਪਾਰਟੀਆਂ ਹੋਣ ਟੋਟਲ। ਮੈਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਆਪਦੇ ਤੁਹਾਡੇ ਮਾਧਿਅਮ ਰਾਹੀਂ ਡਟ ਕੇ ਕਹਿਣਾ, ਕਿਉਂਕਿ ਪਿਛਲਾ ਸਤੱਤਰ ਸਾਲ ਦਾ ਤਜਰਬਾ ਦੱਸਦਾ ਨਾ, ਉਹ ਤਜਰਬਾ ਕੀ ਕਹਿੰਦਾ ਹੈ? ਦੇਖੋ ਜਿਹੜੀਆਂ ਗਰੀਬਾਂ ਦੀਆਂ ਪਾਰਟੀਆਂ ਸੀਗੀਆਂ ਆ, ਸੱਜੇ ਖੱਬੇ ਕਮਿਊਨਿਸਟ ਜੀ, ਪੱਛਮੀ ਬੰਗਾਲ 'ਚ, ਕੇਰਲਾ 'ਚ ਇਹਨਾਂ ਦੀਆਂ ਸਰਕਾਰਾਂ ਰਹੀਆਂ, ਉੱਥੋਂ ਦਾ ਕੀ ਹਾਲਤ ਆ ਉੱਥੋਂ ਦਾ ਦੇਖ ਲੈਂਦੇ ਹਾਂ ਅਸੀਂ। ਮਾਇਆਵਤੀ ਜਿਹੜੀ ਕਹਿੰਦੀ ਸੀਗੀ ਪੱਛਮੀ ਇਹਦੀ ਯੂਪੀ ਦੇ ਵਿੱਚ ਉਹਦਾ ਰਾਜ ਰਿਹਾ, ਉੱਥੇ ਕੀ ਹਾਲ ਹੋ ਗਿਆ। ਜਾਣੀ ਇਹਦਾ ਕਹਿਣ ਦਾ ਮਤਲਬ ਮੇਰਾ ਇਹ ਹੈ
ਤਾਂ ਕਹਿੰਦੀ ਸੀ ਮੈਂ ਹੈ ਹੀ ਗਰੀਬਾਂ ਦੀਆਂ, ਗਰੀਬਾਂ ਵਾਸਤੇ ਕਰਾਂਗੀ, ਕੀ ਉਹਨੇ ਕਰਤਾ ਗਰੀਬਾਂ ਵਾਸਤੇ?
ਇਸੇ ਕਰਕੇ ਕਰੋੜਾਂ ਦਾ ਸੈਂਡਲ ਪਾਉਂਦੀ ਸੀ ਨਾ ਉਹ। ਇੱਕ ਵਾਰੀ ਮੇਰੇ ਯਾਦ ਆ ਇਹਨਾਂ ਦੀ ਖਬਰ ਛਪੀ, ਬੰਬੇ ਤੋਂ ਦੁਬਾਰਾ ਫੇਰ ਗਈ ਉੱਥੇ ਯੂਪੀ ਦੇ ਵਿੱਚ ਸੈਂਡਲ ਚੱਕਣ ਵੀ ਉਹ ਨਾਲ ਦੇ ਸੈਂਡਲ ਭੁੱਲਿਆ ਹੀ ਜਹਾਜ਼ ਤੇ ਕਿੰਨਾ ਖਰਚਾ। ਗਰੀਬਾਂ ਦੀ ਐਂ ਕਰਦੇ ਹੁੰਦੀ ਆ, ਕਹਿੰਦੇ ਬਾਰੀ ਨਹੀਂ ਆਉਂਦੀ ਸੀ ਉਹਦੇ ਤਾਂ ਸੈਂਡਲ ਪਾਉਣ ਦੀ, ਸਾਲ ਦੋ ਸਾਲ ਤੋਂ ਬਾਅਦ ਕਿਸੇ ਜੋੜੇ ਦੀ ਬਾਰੀ ਆਉਂਦੀ ਹੁੰਦੀ ਸੀ। ਸੋ ਕਹਿਣ ਦਾ ਭਾਵ ਦੇਖੋ ਪਾਰਟੀਆਂ ਵਾਲੀਆਂ ਸਾਰੀਆਂ ਇੱਕ ਪਾਰਟੀਆਂ ਉੱਥੇ ਹੀ ਚੱਲਣਾ ਉਹਨਾਂ ਨੇ, ਉੱਥੋਂ ਹੀ ਤੁਰਨਾ, ਉਹਨਾਂ ਦਾ ਸਾਰਿਆਂ ਦਾ ਮਕਸਦ ਇੱਕੋ ਹੈ, ਮਕਸਦ ਇੱਕ ਹੈ ਰਾਜਗੱਦੀ ਤੇ ਪਹੁੰਚਣਾ, ਲੋਕਾਂ ਨੂੰ ਧੋਖਾ ਦੇ ਕੇ। ਜਦੋਂ ਰਾਜਗੱਦੀ ਤੇ ਪਹੁੰਚ ਕੇ ਲੋਕਾਂ ਦੇ ਉਲਟ ਕੰਮ ਕਰਨੇ ਆ ਸਾਰੇ, ਕਿਉਂਕਿ ਨੁਮਾਇੰਦੇ ਉਹਨਾਂ ਦੇ ਆ। ਜੇ ਉਹਨਾਂ ਦੇ ਨੁਮਾਇੰਦੇ ਨਾ ਹੋਣਗੇ ਤਾਂ ਉਹ ਉਹ ਆਪਦੇ ਇਹਨਾਂ ਨੂੰ ਬਹਾਉਣਗੇ ਕਿਉਂ? ਉਹ ਪਹਿਲਾਂ ਪਰਤਿਆਉਂਦੇ ਆ ਲੋਕਾਂ ਨੂੰ। ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਪਹਿਲਾਂ ਮੋਦੀ ਨੂੰ ਪਰਤਿਆਇਆ ਉਹਨਾਂ ਨੇ, ਕਿੰਨੇ ਗੁਜਰਾਤ ਦੇ ਵਿੱਚ ਦੰਗੇ ਹੋਏ, ਸਿੱਧਾ ਕੱਟ ਵੱਢ ਕੀਤੀ ਮੋਦੀ ਨੂੰ। ਇਹ ਖੂੰਖਾਰ ਆ ਵੀ ਇਹ ਕਰੂ ਪੱਧਰ ਲੋਕਾਂ ਨੂੰ, ਉਹ ਲੈ ਆਏ। ਐਂ ਸੂਬਿਆਂ ਦੀਆਂ ਸਰਕਾਰਾਂ ਵੇਲੇ ਆ। ਸੋ ਇਸ ਕਰਕੇ ਇਹ ਤਾਂ ਐਂ ਚੱਲੀ ਜਾਣਾ, ਇਹ ਖੇਡ ਆ ਉਹਨਾਂ ਦੀ ਉੱਤਰ ਕਾਟੋ ਮੈਂ ਚੜ੍ਹਾਂ ਵਾਲੀ। ਇਹ ਲੋਕ ਸਮਝ ਰਹੇ ਆ ਹੁਣ, ਆਉਣ ਵਾਲੇ ਦਿਨਾਂ 'ਚ ਹੋਰ ਸਮਝਣਗੇ। ਤੇ ਜਿੱਦਾਂ ਜਿੰਨਾ ਕੁ ਲੋਕਾਂ ਨੇ ਹੁਣ ਤੱਕ ਜੇ ਪ੍ਰਾਪਤ ਕੀਤਾ, ਉਹ ਲੋਕਾਂ ਨੇ ਆਪਦੀ ਤਾਕਤ ਨਾਲ ਕੀਤਾ। ਐਸੇ ਭਗਵੰਤ ਮਾਨ ਤੋਂ ਆ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜਾ ਕਹਿੰਦਾ ਸੀ ਮੈਂ ਵਿਸਾਖੀ ਨੂੰ ਸਾਰਾ ਮੁਆਵਜ਼ਾ ਪਾ ਦੂੰਗਾ, ਪਾਤਾ? ਕਿਸੇ ਨੂੰ ਨਹੀਂ ਪਾਇਆ। ਐਸੇ ਤੁਸੀਂ ਜਿਹੜੇ ਪਿੰਡ ਦੇ ਵਿੱਚ ਬੈਠੋ, ਕੱਲੇ ਪਿੰਡ ਨੇ ਲੜ ਕੇ ਦੋ ਕਰੋੜ ਮੁਆਵਜ਼ਾ ਤੋਂ ਡਾਂਗੋ ਡਾਂਗੀ ਹੋ ਕੇ ਮਹੀਨਾ ਲੜੇ, ਉਦੋਂ ਬਾਅਦ ਲਾਠੀ ਚਾਰਜ ਹੋਇਆ, ਅਗਲੇ ਦਿਨ ਮੁਆਵਜ਼ਾ ਲਿਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਲਿਆ ਕਦੋਂ ਹੈ? ਇਹ ਕਹਿੰਦਾ ਸੀ ਵਿਸਾਖੀ ਨੂੰ ਆ ਜਾਊਗਾ, ਵਿਸਾਖੀ ਵੀ ਲੰਘ ਗਈ, ਮਈ ਵੀ ਲੰਘ ਗਈ, ਜੂਨ ਮਹੀਨੇ ਤੋਂ ਮੋਰਚਾ ਲਾਇਆ, ਜੁਲਾਈ ਚੜ੍ਹਦੀ ਜਾ ਕੇ ਮੁਆਵਜ਼ਾ ਲਿਆ, ਲੜਿਆਂ ਡਟ ਕੇ।
ਇੱਕ ਨਾ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਸਕੂਲ ਦੇ ਵਿੱਚ ਜਾਂਦੇ ਆ, ਸਰਕਾਰੀ ਸਕੂਲ ਦੇ ਵਿੱਚ ਜਾਂਦੇ ਆ ਤੇ ਬੱਚੇ ਨੂੰ ਪੁੱਛਦੇ ਆ ਕੀ ਬਣੇਗਾ ਤੂੰ? ਕਹਿੰਦਾ ਮੈਂ ਜੱਜ ਬਣੂੰਗਾ, ਉਹਤੋਂ ਬਾਅਦ ਮੁੱਖ ਮੰਤਰੀ ਬਣੂੰਗਾ। ਤੇ ਬੱਚਾ ਉਹ ਨੌਵੀਂ ਕਲਾਸ 'ਚ ਸੀ। ਪਿਛਲੇ ਦਿਨੀ ਕੁਝ ਮਹੀਨੇ ਪਹਿਲਾਂ ਹਰਜੋਤ ਬੈਂਸ ਹੈ ਜੋ ਕਿ ਸਿੱਖਿਆ ਮੰਤਰੀ ਹੈ, ਸਕੂਲ ਦੇ ਵਿੱਚ ਜਾਂਦੇ ਆ ਤਾਂ ਨੌਵੀਂ ਜਮਾਤ ਦਾ ਜਿਹੜਾ ਬੱਚਾ ਸੀਐਮ ਭਗਵੰਤ ਮਾਨ ਨੂੰ ਕਹਿੰਦਾ ਮੈਂ ਜੱਜ ਬਣੂੰਗਾ। ਤੇ ਜਦੋਂ ਹਰਜੋਤ ਬੈਂਸ ਸਕੂਲ ਦੇ ਵਿੱਚ ਜਾਂਦੇ ਆ ਤਾਂ ਬੱਚਿਆਂ ਨੂੰ ਮਾਈਨਸ ਪਲੱਸ ਦੇ ਸਵਾਲ ਨਹੀਂ ਆਉਂਦੇ ਸਰਕਾਰੀ ਸਕੂਲ ਦੇ ਬੱਚੇ ਨੂੰ, ਜਿਹੜਾ ਕਿ ਅੱਠਵੀਂ ਦਾ, ਤੇ ਪੰਜਾਬੀ ਪੜ੍ਹਨੀ ਨਹੀਂ ਆਉਂਦੀ। ਤੁਸੀਂ ਦੱਸੋ, ਨੌਵੀਂ ਜਮਾਤ ਦਾ ਬੱਚਾ ਕਹਿ ਰਿਹਾ ਮੈਂ ਜੱਜ ਬਣੂੰਗਾ ਤੇ ਮੁੱਖ ਮੰਤਰੀ ਬਣੂੰਗਾ, ਸਵਾਲ ਕੱਢਣੇ ਨਹੀਂ ਆਉਂਦੇ। ਕਹਿੰਦੇ ਅਸੀਂ ਜਿਹੜਾ ਸਰਕਾਰੀ ਸਕੂਲਾਂ ਦੀ ਹੈ ਨੁਹਾਰ ਬਦਲਤੀ, ਸਿੱਖਿਆ 'ਚ ਕ੍ਰਾਂਤੀ ਲੈ ਕੇ ਆਂਦੀ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਪਿਛਲੇ ਦਿਨੀ ਬੱਚੇ ਨੂੰ ਮਾਈਨਸ ਪਲੱਸ ਦੇ ਸਵਾਲ ਨਹੀਂ ਆ ਰਹੇ ਸੀ, ਪੰਜਾਬੀ ਪੜ੍ਹਨੀ ਨਹੀਂ ਆ ਰਹੀ ਸੀ, ਅੱਜ ਉਸੇ ਨੂੰ ਬੱਚੇ ਨੂੰ ਦਿਖਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਉਹ ਜੱਜ ਬਣੂਗਾ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਬਣੂਗਾ?
ਦੇਖੋ, ਇਹਨੂੰ ਕਹਿੰਦੇ ਹੁੰਦੇ ਸਬਜ਼ ਬਾਗ।
ਹੂੰ
ਸਾਡੇ ਪੰਜਾਬੀ 'ਚ ਹਵਾ 'ਚ ਤਲਵਾਰਾਂ ਮਾਰਨੀਆਂ ਵੀ ਇਹਨੂੰ ਕਹਿੰਦੇ ਆ, ਹਵਾ 'ਚ ਗੱਲਾਂ ਕਰਨੀਆਂ, ਜੋ ਮਰਜ਼ੀ ਛੱਡ ਦਿਓ ਸ਼ੋਸ਼ੇ। ਖਾਸ ਕਰਕੇ ਇਹਨਾਂ ਗੱਲਾਂ ਦਾ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਇਹ ਮਾਹਰ ਹੈ।
ਕਮੇਡੀ ਤਾਂ ਕਰਨੀ ਆਉਂਦੀ ਹੈ, ਕਮੇਡੀਅਨ ਹੈ, ਇਹੋ ਜਿਹੀਆਂ ਕਹਾਣੀਆਂ ਬਣਾਉਂਦੇ ਆ। ਲੋਕ ਸੌ ਕੋਹਾਂ ਦੂਰ ਹਰ ਤੱਕ ਕੁਛ ਹੀ ਜਾਂਦੇ ਆ। ਐਡੀ ਛੇਤੀ ਸਿਆਸਤ ਐਡੀ ਚੰਗੀ ਕਿਵੇਂ ਹੋ ਗਈ? ਇਹ ਤਾਂ ਆਪਦੇ ਭਾਸ਼ਣ 'ਚ ਹੀ ਐਂ ਕਹਿ ਰਿਹਾ ਵੀ ਸਮਾਂ ਲੱਗਦਾ ਹੁੰਦਾ ਬਦਲਣ ਤੇ, ਐਡੀ ਛੇਤੀ ਸਮਾਂ ਬਦਲ ਕੇ ਐਡੀ ਛੇਤੀ ਸਿਆਸਤ ਚੰਗੀ ਹੋ ਗਈ।
ਹੂੰ
ਜਿਹੜੀ ਗੰਦੀ ਸਿਆਸਤ, ਜਿਹੜਾ ਆਪਦਾ ਸ਼ਬਦ ਮੈਂ ਸ਼ੁਰੂ 'ਚ ਆਪਣੀ ਗੱਲ ਚੱਲੀ ਹੈ, ਜਿਹਨੂੰ ਇਹ ਗੰਦਾ ਖੂਹ ਕਹਿੰਦਾ ਸੀ, ਹੁਣ ਇਹ ਸਾਫ਼ ਹੋ ਗਿਆ ਅੱਗੋਂ ਖੂਹ। ਸੋ ਇਸ ਕਰਕੇ ਸਿਆਸਤ ਦਾ ਖੂਹ ਉਹੇ ਜਿਹਾ ਹੀ ਹੈ, ਇਹਦੇ 'ਚ ਹੋਰ ਗੰਦ ਤਾਂ ਪੈ ਸਕਦਾ, ਕਿਉਂਕਿ ਹਾਲਤ ਉਹ ਆ ਨਾ ਵੀ ਹਾਲਤ ਲੋਕਾਂ ਦੇ ਪੱਖ ਦੀ ਜਦੋਂ ਹੈ ਹੀ ਨਹੀਂ, ਲੋਕਾਂ ਦੇ ਪੱਖ ਦਾ ਇਹ ਢਾਂਚਾ ਹੀ ਹੈ ਹੀ ਨਹੀਂ, ਸਿਸਟਮ ਨੂੰ ਸਮਝਣ ਦੀ ਲੋੜ ਹੈ। ਇਸ ਕਰਕੇ ਉਹ ਬੱਚਿਆਂ ਤੋਂ ਸਵਾਲ ਕਰਵਾ ਵੀ ਲੈਂਦੇ ਆ। ਜੇ ਬੱਚੇ ਦੇ ਸੁਪਨੇ ਤਾਂ ਹੈਗੇ ਆ, ਹੋ ਵੀ ਸਕਦੇ ਆ, ਬੱਚਿਆਂ ਦੇ ਸਾਡਿਆਂ ਦੇ ਸੁਪਨੇ ਤਾਂ ਹੈਗੇ ਆ।
ਹੂੰ
ਬੱਚਾ ਹਰ ਇੱਕ ਸੋਚਦਾ ਵੀ ਮੈਂ ਤਰੱਕੀ ਕਰਾਂ, ਮੈਂ ਜੱਜ ਬਣਾ, ਮੈਂ ਕੋਈ ਚੰਗਾ ਮੰਤਰੀ ਵੀ ਬਣ ਜਾ, ਮੈਂ ਕੁਛ ਹੋਰ। ਬੱਚੇ ਆਪਦੇ ਸੁਪਨੇ ਤਾਂ ਪਾਲਦੇ ਆ, ਪਰ ਹਾਲਤ ਕੀ ਬਣੀ ਪਈ ਹੈ ਇੱਥੇ? ਤਾਂ ਹਾਲਤ ਇਹ ਬਣੀ ਪਈ ਹੈ ਵੀ ਘੇਰਾਂ ਦਸਵੀਂ ਤੋਂ ਬਾਅਦ ਬੱਚਾ ਸਕੂਲ ਜਾਣ ਨੂੰ ਨਹੀਂ ਕਹਿੰਦਾ, ਮਾਰ ਕੁੱਟ ਕੇ ਦਸਵੀਂ ਕਰ ਲਈ, ਬਾਰ੍ਹਵੀਂ ਕਰ ਲਈ, ਉਦੋਂ ਕਹਿੰਦਾ ਵੀ ਆਈਲੈਟਸ ਕਰ ਲਓ, ਕੇਰਾਂ ਬਾਹਰ ਜਹਾਜ਼ ਦੇ ਪਹੀਆਂ ਨੂੰ ਪਾ ਕੇ ਹੱਥ ਬਾਹਰ ਉਡਾਰੀ ਮਾਰ ਜੋ।
ਹਾਲਤ ਇਹ ਵੀ ਹੈ ਨਾ, ਪਿਛਲੇ ਦਿਨੀ ਤਾਂ ਬੱਚਿਆਂ ਨੂੰ ਮਾਈਨਸ ਪਲੱਸ ਦੇ ਸਵਾਲ ਨਹੀਂ ਆ ਰਹੇ ਸੀ, ਪਰ ਅੱਜ ਉਹੀ ਬੱਚੇ ਕਹਿ ਰਹੇ ਅਸੀਂ ਮੁੱਖ ਮੰਤਰੀ ਬਣ ਜਾਂਗੇ, ਅਸੀਂ ਜੱਜ ਬਣ ਜਾਂਗੇ। ਪੜ੍ਹਾਈ ਆਉਂਦੀ ਨਾ ਹੋਵੇ ਕੀ ਜੱਜ ਬਣ ਜਾਣਗੇ? ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ?
ਨਹੀਂ, ਮੈਂ ਇਹੀ ਦੇਣਾ ਨਾ ਵੀ ਗੱਲ ਤਾਂ ਉਹ ਐਵੇਂ ਹੀ ਹੈ। ਸਾਡੇ ਪੰਜਾਬੀ ਦੀ ਕਹਾਵਤ ਆ ਕਿ ਮਾਂ ਫਿਰੇ ਫੋਸੀ ਫੋਸੀ ਨੂੰ ਪੁੱਤ ਗਹੀਰੇ ਬਕਸੇ।
ਹੂੰ
ਉਹ ਗੱਲ ਹੈ ਤਾਂ ਗੱਲਾਂ ਕਰਦੇ ਨਾ ਵੀ ਤੁਸੀਂ ਬੱਚਿਆਂ ਨੂੰ ਸਿਖਾ ਤਾਂ ਲਓ।
ਹੂੰ
ਅਸੀਂ ਵੀ ਜਾਂਦੇ ਹਾਂ। ਹੁਣ ਕੱਲ੍ਹ ਦੀਆਂ ਗੱਲਾਂ 'ਚ ਹੀ ਕੱਲ੍ਹ ਇਹ ਕਹਿੰਦੇ ਵੀ ਸਾਰੇ ਮਾਪੇ ਮਿਲਣੀ ਕੀਤੀ ਅਸੀਂ, ਉਹ ਮਾਪੇ ਮਿਲਣੀ ਵਾਲੇ ਰਿਜ਼ਲਟ ਲਿਆਓ ਕੱਢ ਕੇ, ਤੁਸੀਂ ਕੀ ਕਰਿਆ ਮਾਪਿਆਂ ਨੇ?
ਹੂੰ
ਮਾਪਿਆਂ ਦੇ ਸਵਾਲ ਕੱਢ ਕੇ ਲਿਆਓ, ਉਧਰੋਂ ਟੀਚਰਾਂ ਦੇ ਸਵਾਲ ਕੱਢ ਕੇ ਲਿਆਓ। ਟੀਚਰ ਦਾ ਵਿਚਾਰੇ ਆਪ ਉਹਨਾਂ ਨੂੰ ਪੜ੍ਹਾਉਣ ਹੀ ਨਹੀਂ ਦਿੰਦੇ, ਉਹਨਾਂ ਨੂੰ ਤੋਰੀ ਤਾਂ ਹੋਰ ਕੰਮਾਂ 'ਤੇ ਫਿਰਦੇ ਆ।
ਹੂੰ
ਦੱਸੋ ਕਿਹੜੇ ਸਕੂਲ ਦੇ ਵਿੱਚ ਟੀਚਰ ਪੂਰੇ ਆ ਪੰਜਾਬ ਦੇ ਵਿੱਚੋਂ?
ਹੂੰ
ਜਿਹੜੇ ਨੂੰ ਕਹਿੰਦੇ ਆ ਵਿਕਾਸ, ਇੱਕ ਵੀ ਸਕੂਲ ਇਹ ਗਿਣਾ ਦੇਣ ਵੀ ਜਿਹਦੇ ਵਿੱਚ ਟੀਚਰ ਪੂਰੇ ਹੋਣ। ਲੋਕ ਤਾਂ ਰੋਜ਼ ਧਰਨੇ ਲਾਉਂਦੇ ਆ ਉੱਥੇ ਵੀ ਸਾਡੇ ਟੀਚਰ ਪੂਰੇ ਕਰ ਦਿਓ। ਤੇ ਹਾਲਤ ਤੁਹਾਡੀ ਆਇਆ ਸਿਲੇਬਸ ਇਹੋ ਜਿਹਾ ਲਿਆਂਦਾ, ਜਵਾਕਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਜਵਾਕਾਂ ਨੂੰ ਸਵਾਲ ਨਹੀਂ ਕੱਢਣੇ ਆਉਂਦੇ।
ਹੂੰ
ਹੁਣ ਜਮਾਂ ਜੋੜ ਘਟਾਓ ਦੇ ਸਵਾਲ ਹੁੰਦੇ ਸੀ ਅੱਗੇ, ਸਵਾਲ ਹੀ ਚੱਕਦੇ, ਹੁਣ ਨਵੇਂ ਕਿਸਮ ਦੇ ਸਵਾਲ ਹੀ ਹੈ।
ਹੂੰ
ਉਹ ਲੋਕਾਂ ਤੇ ਖਾਸ ਕਰਕੇ ਬੱਚਿਆਂ ਦੇ ਮਨਾਂ ਤੇ ਬੋਝ ਤਾਂ ਬਣਦਾ ਆ। ਮੈਂ ਪਿਛਲੇ ਦਿਨੀ ਇੱਕ ਰਿਪੋਰਟ ਪੜ੍ਹ ਰਿਹਾ ਸੀ, ਵਿਦਿਆਰਥੀ ਤਾਂ ਖੁਦਕੁਸ਼ੀਆਂ ਦੇ ਰਾਹ ਪਏ ਹੋਏ ਆ, ਜਿਹੜੇ ਵੱਡੇ ਵੱਡੇ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਨ ਵਾਲੇ ਬੱਚੇ ਆ। ਮੈਂ ਇੱਕ ਵੱਡੇ ਕਿਸੇ ਚੰਗੇ ਕਾਲਜ ਦੀ ਰਿਪੋਰਟ ਪੜ੍ਹ ਰਿਹਾ ਸੀ, ਉੱਥੇ ਕੁਛ ਦਿਨਾਂ ਦੇ ਵਿੱਚ ਦਸ ਵਿਦਿਆਰਥੀ ਖੁਦਕੁਸ਼ੀ, ਜਾਣੀ ਪੱਖੇ ਨਾਲ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਉਹਨਾਂ ਨੇ।
ਹੂੰ
ਤੇ ਇਹ ਹੱਲ ਉਹਦਾ ਕੀ ਕੱਢਦੇ ਆ? ਉਹ ਚੀਜ਼ਾਂ ਨਹੀਂ ਬਦਲਣੀਆਂ। ਉੱਥੋਂ ਦੇ ਮੁੱਖ ਮੰਤਰੀ ਨੇ ਐਂ ਕਿਹਾ, ਕਹਿੰਦਾ ਪੱਖਾ ਸਪਰਿੰਗਾਂ ਵਾਲਾ ਲਾ ਦਿਓ।
ਹੂੰ ਹੂੰ
ਦੇਖੋ ਆਹ ਹਾਲਤ ਆ ਇਹਨਾਂ ਦੀ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਸਮਝਣਗੇ, ਕੋਈ ਗੱਲ ਨਹੀਂ, ਇਹ ਹਵਾ 'ਚ ਤਲਵਾਰਾਂ ਮਾਰਦੇ ਆ, ਕੁਛ ਨਹੀਂ, ਕੁਛ ਨਹੀਂ। ਬੱਚਿਆਂ ਦੀ ਜ਼ਰੂਰ ਭਵਿੱਖ ਹੈਗਾ, ਬੱਚਿਆਂ ਦਾ ਭਵਿੱਖ ਖਤਰੇ 'ਚ ਆ, ਬੱਚੇ ਵੀ ਸਮਝ ਲੈਣਗੇ ਹੌਲੀ ਹੌਲੀ ਜੇ ਸਹੀ ਲੀਹ 'ਤੇ। ਐਦੋਂ ਪਹਿਲਾਂ ਜਦੋਂ ਜਿਹੜੀ ਪਹਿਲੀ ਪੜ੍ਹਾਈ ਹੁੰਦੀ ਸੀ, ਅਸੀਂ ਵੀ ਪੜ੍ਹੇ ਹਾਂ, ਮੈਂ ਤੁਹਾਡੇ ਮੂਹਰੇ ਬੈਠਾ ਹਾਂ, ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਮੈਂ ਅਨਪੜ੍ਹ ਹਾਂ,
ਹੂੰ
ਪਰ ਸਾਡੇ ਵੇਲੇ ਦੀ ਪੜ੍ਹਾਈ ਸੀ ਜਿਹੜੀ ਘਰੇ ਵੀ ਕੰਮ ਆਉਂਦੀ ਸੀ, ਖੇਤ 'ਚ ਵੀ ਕੰਮ ਆਉਂਦੀ ਸੀ, ਬੱਸ ਜਾਂਦਿਆਂ 'ਚ ਵੀ ਕੰਮ ਆਉਂਦੀ ਸੀ, ਜਿੱਥੇ ਕਿਤੇ ਮਰਜ਼ੀ ਜਾਓ ਜਮ੍ਹਾਂ ਜੋੜ ਕਰਦੇ ਸੀ, ਸਾਡੇ ਫਸਲਾਂ 'ਚ ਕੰਮ ਆਉਂਦੀ ਸੀ। ਹੁਣ ਵਾਲੀ ਪੜ੍ਹਾਈ ਸਾਡੇ ਘਰੇ ਹੀ ਨਹੀਂ ਕੰਮ ਆਉਂਦੀ। ਪਹਿਲੀ ਗੱਲ ਦੱਸੋ, ਹਾਲਤ ਤਾਂ ਆਹ ਬਣਾਤੀ। ਸਾਡੇ ਸਾਡੇ ਗੁਆਂਢ ਇੱਕ ਬੱਚਾ ਸਕੂਲ 'ਚ ਪੜ੍ਹਦਾ ਸੀਗਾ ਅਤੇ ਉਹ ਨਰਮੇ ਦਾ ਹਿਸਾਬ ਕਰਨ ਲੱਗਿਆ, ਆਥਣੇ ਨਰਮਾ ਚੋਣੀਆਂ ਦਾ ਨਹੀਂ ਅਸੀਂ ਤੋਲਦੇ, ਉਹਨੂੰ ਤੋਲ ਕਰਕੇ ਪੰਡਾ ਕਰ ਗਿਣ ਗਿਣ ਕੇ ਉਹਨੂੰ ਜੋੜ ਨਾ ਕਰਨਾ ਆਇਆ। ਉਹ ਅਗਲੇ ਦਿਨ ਜਾਣੀ ਮਾਸਟਰ ਕੋਲੇ ਜਾਂਦਾ, ਕਹਿੰਦਾ ਯਾਰ ਸਾਡਾ ਬੱਚਾ ਪੰਜਵੀਂ 'ਚ ਪੜ੍ਹਦਾ, ਇਹਨੂੰ ਜੋੜ ਦਾ ਸਵਾਲ ਨਹੀਂ ਆਇਆ ਵੀ ਆਹ ਨਰਮੇ ਦੀਆਂ ਪੰਡਾਂ ਨਹੀਂ ਜੋੜੀਆਂ ਗਈਆਂ। ਉਹ ਕਹਿੰਦਾ ਯਾਰ ਤੂੰ ਬੱਚਾ ਪੜ੍ਹਾਉਣਾ ਕਿ ਨਰਮੇ ਦਾ ਜੋੜ ਕਰਾਉਣਾ? ਲੈ ਦੇਖੋ ਸਵਾਲ ਇਹ ਜਿਹਾ ਵੀ ਨਰਮੇ ਦਾ ਜੋੜ ਸਾਡੇ ਬੱਚੇ ਤੋਂ ਪੜ੍ਹਾਉਣਾ ਕਿ ਨਹੀਂ ਕਰਾਉਣਾ ਕਿ ਨਹੀਂ ਕਰਾਉਣਾ। ਸੋ ਇਸ ਕਰਕੇ ਬੱਚਿਆਂ ਨੂੰ ਵਾਕਈ ਤੁਹਾਡੇ ਵਾਲੀ ਗੱਲ ਆਉਂਦੇ ਕੋਈ ਨਹੀਂ, ਇਹ ਬੱਚਿਆਂ ਦੀ ਸਿੱਖਿਆ ਦੇਣ ਦੀ ਬਜਾਏ ਮੱਤ ਮਾਰਨ 'ਤੇ ਲੱਗੇ ਹੋਏ ਆ ਵੀ ਇਹਨਾਂ ਨੂੰ ਸੁਰਤ ਨਾ ਆ ਜੇ ਕਿਤੇ, ਸਾਡੀਆਂ ਚਲਾਕੀਆਂ ਨਾਲ ਲੋਕ ਫੜਨ ਲੱਗ ਜਾਣ, ਲੁੱਟ ਨਾ ਇਹਨਾਂ ਨੂੰ ਦਿਖ ਜੇ ਵੀ ਕਿਹੜੇ ਢੰਗਾਂ ਨਾਲ ਸਾਡੀ ਲੁੱਟ ਕਰਦੇ ਆ। ਇਸ ਕਰਕੇ ਉਹ ਸਬਜ਼ ਬਾਗ ਦਿਖਾਉਂਦੇ ਆ ਵੱਡੇ, ਕਿੱਥੇ ਨੌਕਰੀਆਂ ਦਿੰਦੇ ਆ, ਕਿਹੜੇ ਵਰਗ 'ਚ ਦੇਤੀ, ਕਿਹੜੇ ਮਹਿਕਮੇ 'ਚ ਦੇਤੀ, ਕਿੱਥੇ ਰਿਸ਼ਵਤ ਖਤਮ ਹੋ ਗਈ, ਸਾਨੂੰ ਦੱਸਣ ਤਾਂ ਸਹੀ, ਕਿਤੇ ਲੋਕਾਂ 'ਚ ਸੱਥਾਂ 'ਚ ਆ ਕੇ ਪੁੱਛਣ ਤਾਂ ਸਹੀ। ਜਿਹੜੇ ਕਹਿੰਦੇ ਖੁੱਲ੍ਹ ਹੈ, ਮਿਲੇ ਨਾ ਮੁੱਖ ਮੰਤਰੀ ਇਕੱਲਾ ਅੱਜ ਕਰੇ ਗੱਲਾਂ ਇਹ ਸਾਰੀਆਂ ਗੱਲਾਂ। ਉਹ ਪ੍ਰੋਜੈਕਟਾਂ ਨੂੰ ਜਿਹੜਾ ਕਹਿੰਦਾ ਸੀ ਮੈਂ ਸਮਝੌਤੇ ਰੱਦ ਕਰ ਦੂੰ ਬਿਜਲੀ ਨਾ ਕਰੇ, ਆਹ ਪ੍ਰੋਜੈਕਟਾਂ ਨੂੰ ਲੋਕ ਪੱਖੀ ਹੋਣਗੇ ਸਾਰੇ, ਮੈਂ ਸਾਰੇ ਘਰ ਦਾ ਸਰਕਾਰੀਕਰਨ ਕਰ ਦੂੰ, ਕਿਹੜੀ ਚੀਜ਼ ਦਾ ਸਰਕਾਰੀਕਰਨ ਕਰਤਾ ਇਹਨੇ? ਇੱਕ ਸ਼ਬਦ ਤਾਂ ਲੈ ਕੇ ਆਵੇ ਨਾ। ਅਸੀਂ ਇਸੇ ਤੇ ਹੀ ਛੱਡ ਦਿੰਦੇ ਹਾਂ, ਜਿਹੜੀਆਂ ਇਹਦੀਆਂ ਪੁਰਾਣੀਆਂ ਵੀਡੀਓ ਹੈ ਉਹ ਵੀਡੀਓਆਂ ਨੂੰ ਸੱਚ ਕਰ ਦੇਵੇ, ਅਸੀਂ ਸੱਚ ਮੰਨ ਜਾਂਗੇ। ਸੋ ਇਸ ਕਰਕੇ ਕੁਲਦੀਪ ਕੱਢਣ ਪਾਉਣ ਨੂੰ ਜਿਵੇਂ ਕਹਿੰਦੇ ਹੁੰਦੇ ਆ ਕੁਛ ਨਹੀਂ, ਗੱਲਾਂ ਹੀ ਆ ਇਹਨਾਂ ਕੋਲੇ, ਗੱਲਾਂ ਠੀਕ ਹੈ, ਚੋਣ ਰੈਲੀਆਂ ਹੈ, ਇਹ ਆਪਦੀ ਚੋਣ ਰੈਲੀ ਕਰ ਗਏ, ਇਹ ਦੂਜਿਆਂ ਨੂੰ ਗਾਂਹ ਟਪਾਤੀ।
ਇੱਕ ਗੱਲ ਹੋਰ ਹੈ ਕਿ ਲੋਕ ਇਹ ਵੀ ਗੱਲ ਕਹਿੰਦੇ ਆ, ਤੁਸੀਂ ਕਿਸਾਨ ਹੋ, ਕਹਿੰਦੇ ਕਿ ਰਜਿਸਟਰੀ ਲਈ ਪਹਿਲਾਂ ਪਿਛਲੀਆਂ ਸਰਕਾਰਾਂ ਵੇਲੇ ਦੋ ਚਾਰ ਹਜ਼ਾਰ ਰੁਪਇਆ ਰਿਸ਼ਵਤ ਲਈ ਜਾਂਦੀ ਸੀ, ਪਰ ਹੁਣ ਉਹ ਰਿਸ਼ਵਤ ਲੈਣ ਦਾ ਤਰੀਕਾ ਬਦਲ ਗਿਆ। ਹੁਣ ਰਿਸ਼ਵਤ ਏਜੰਟ ਛੱਡੇ ਹੋਏ ਆ, ਉਹਨਾਂ ਦੇ ਥਰੂ ਜਾਂਦੀ ਹੈ ਤੇ ਦੋ ਹਜ਼ਾਰ ਦੀ ਥਾਂ ਤੇ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਲਿਆ ਜਾਂਦਾ। ਕਹਿੰਦੇ ਵੀ ਹੁਣ ਰਿਸ਼ਵਤ ਐਸ ਤੱਕਾ ਲਈ ਜਾਂਦੀ ਹੈ। ਰਜਿਸਟਰੀਆਂ ਪਹਿਲ ਨੰਬਰ ਤੇ ਹੁੰਦੀਆਂ ਨਹੀਂ, ਹੜਤਾਲਾਂ ਤੇ ਰਹਿੰਦੇ ਨੇ, ਤੇ ਜੇ ਹੁੰਦੀਆਂ ਤਾਂ ਫਿਰ ਐਸ ਤੱਕਾ ਹੁੰਦੀਆਂ ਨੇ ਕਿ ਤੀਹ ਤੋਂ ਪੈਂਤੀ ਹਜ਼ਾਰ ਰੁਪਇਆ ਲੱਗਦਾ, ਜਿਹਦਾ ਦੋ ਹਜ਼ਾਰ ਰੁਪਇਆ ਪਹਿਲਾਂ ਰਿਸ਼ਵਤ ਲੱਗਦੀ ਸੀ। ਤੁਸੀਂ ਇਸ ਗੱਲ ਨੂੰ, ਤੁਸੀਂ ਨੇੜਤਾ ਚੋਂ ਕਿਸਾਨ ਹੋ ਤੇ ਕਿਸਾਨਾਂ ਦੇ ਮਸਲੇ ਵੀ ਚੱਕਦੇ ਹੋ, ਕਿੰਨਾ ਕੁ ਸੱਚ ਆ, ਲੋਕਾਂ ਦਾ ਸੱਚ ਹੈ ਜਾਂ ਸੀਐਮ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਆ ਕਿ ਰਿਸ਼ਵਤ ਨਹੀਂ ਚੱਲਦੀ ਉਹ ਸੱਚ ਆ?
ਦੇਖੋ ਇਹ ਤਾਂ ਸੀ ਐਮ ਸਾਹਿਬ ਵੀ ਕਹੀ ਜਾਂਦਾ, ਮੈਂ ਉਹਨਾਂ ਦੀ ਇੱਕ ਵੀਡੀਓ ਸੁਣੀ ਆ ਵੀ ਰਿਸ਼ਵਤ ਲੈਣ ਦੇ ਢੰਗ ਤਰੀਕੇ ਬਦਲ ਗਏ ਹੁਣ। ਉਹ ਆਪਦਾ ਕੱਲਾ ਕੱਲਾ ਨਾਂ ਲੈ ਕੇ ਗਿਣਾਉਂਦਾ ਉਹ, ਮੈਂ ਉਹਦੇ ਗੇੜ 'ਚ ਨਹੀਂ ਪੈਂਦਾ ਉਹ, ਇਹ ਤਾਂ ਉਹਨੂੰ ਸਾਰਾ ਕੁਝ ਪਤਾ ਹੈ। ਜਦੋਂ ਕੋਈ ਚੀਜ਼ ਤੁਸੀਂ ਬੰਗ ਬਲੇਮਾ ਜਿੰਨਾ ਵੱਧ ਪਾਓਗੇ ਉਨਾ ਵੱਧ ਭਾਰ ਬਣ ਜਾਂਦਾ ਹੈ। ਇਹ ਤਾਂ ਆਮ ਹੀ ਆਪਣੀ ਕਹਾਵਤ ਹੈ ਵੀ ਜਿੰਨਾ ਕਿਸੇ ਚੀਜ਼ ਦਾ ਸਫ਼ਰ ਵਧਾਓਗੇ ਉਹਦਾ ਸਫ਼ਰ ਵਧੂਗਾ ਹੀ। ਰਿਸ਼ਵਤ ਦਾ ਜਿੰਨਾ ਚਿਰ ਢੰਗ ਤਰੀਕਾ ਟੇਢਾ ਹੋਊਗਾ ਓਨਾ ਰਿਸ਼ਵਤ ਦੇ ਰੇਟ ਵਧਣਗੇ।
ਜਿੰਨੇ ਹੱਥਾਂ ਵਿੱਚ ਦੀ ਜਾਊਗੀ ਕਹਿ ਲਓ, ਚਾਹੇ ਬਲਬਲੇਵੇਂ ਨਾ ਜਾਊਗੀ ਕਹਿ ਲਓ, ਜੋ ਮਰਜ਼ੀ ਕਹਿ ਲਓ। ਜੇ ਸਿੱਧਾ ਕਿਸੇ ਨੂੰ ਐਂ ਵੀ ਬਣਦਾ ਵੀ ਆ ਚਾਰ ਪੈਸੇ ਦੇ ਕੇ ਯਾਰ ਉਹਦਾ ਕੰਮ ਕਰਾ ਲਓ ਸਿੱਧਾ, ਉਹ ਸਿੱਧਾ ਹੁਣ ਹਟ ਗਿਆ, ਉਹ ਰਿਸ਼ਵਤ ਦਾ ਰੇਟ ਵੀ ਵਧੂਗਾ। ਇਹਦੇ ਨਾਲ ਨਾ ਕਿਸੇ ਦੀ ਮੁਫਤ ਰਜਿਸਟਰੀ ਹੁੰਦੀ ਹੈ, ਨਾ ਕਿਸੇ ਦਾ ਹੋਰ ਕੰਮ ਹੁੰਦਾ। ਰਿਸ਼ਵਤ ਦੇ ਢੰਗ ਤਰੀਕੇ ਬਦਲ ਗਏ, ਅਗਲਿਆਂ ਨੇ ਬਦਲ ਲਏ ਤੇ ਰਿਸ਼ਵਤ ਦੇ ਰੇਟ ਵੀ ਬਦਲ ਗਏ। ਲੋਕਾਂ ਦੀ ਲੁੱਟ ਤਾਂ ਉਦੋਂ ਤਿੰਨ ਚਾਰ ਗੁਣਾ ਹੋਰ ਵੱਧ ਗਈ। ਅਸੀਂ ਤਾਂ ਇਹਨੂੰ ਇਸ ਗੱਲ 'ਚ ਵੇਖਦੇ ਹਾਂ, ਸਾਡਾ ਤਾਂ ਤਜਰਬਾ, ਰੋਜ਼ ਜਾਂਦੇ ਹਾਂ ਅਸੀਂ, ਜਿਹੜੇ ਮਰਜ਼ੀ ਦਫ਼ਤਰ ਵਗ ਜਾਓ, ਛੋਟੇ ਮੁਲਾਜ਼ਮ ਤੋਂ ਲੈ ਕੇ ਵੱਡੇ ਅਫਸਰ ਤੱਕ, ਇੱਕ ਥਾਂ ਵੀ ਕਿਤੇ ਲੋਕਾਂ ਦੀ ਸੁਣਵਾਈ ਹੁੰਦੀ ਹੋਵੇ, ਲੋਕਾਂ ਨੂੰ ਪਹਿਲੇ ਬੋਲ ਕੰਮ ਹੁੰਦਾ ਹੋਵੇ। ਸਗੋਂ ਰਾਹ 'ਚ ਏਜੰਟ ਬੈਠੇ ਹੁੰਦੇ ਉਹਨਾਂ ਦੇ, ਉਹ ਜਦੋਂ ਮੋੜਦਾ ਨਾ ਅਗਲਾ ਬਾਬੂ ਕੋਈ ਇਸ ਦਫ਼ਤਰ ਦੇ ਵਿੱਚੋਂ ਵੀ ਯਾਰ ਫਲਾਨੇ ਤਰੀਕ ਨੂੰ ਆ ਜੀ, ਉਹ ਫਿਰ ਏਜੰਟ ਫੜ ਲੈਂਦਾ, ਕਿਵੇਂ ਬਾਈ ਕਿਹੜੇ ਕੰਮ ਆਏ ਸੀ, ਕਿਵੇਂ ਆਏ ਸੀਗਾ। ਉਹ ਫਿਰ ਜਿਹੜਾ ਕਿਹਾ ਢੰਗ ਤਰੀਕਾ ਬਦਲ ਲਿਆ, ਇਹ ਕਹਿੰਦਾ ਇਹ ਤਾਂ ਗੇੜੇ ਲਵਾਈ ਜਾਊ, ਤੂੰ ਮੇਰੇ ਨਾਲ ਕਰ ਗੱਲ, ਮੈਂ ਬਾਬੂ ਨਾਲ ਸਿੱਧੀ ਗੱਲ ਕਰਾ ਦਿੰਦਾ, ਤੁਹਾਡਾ ਹੁਣੇ ਕੰਮ ਕਰਾ ਦਿੰਦਾ। ਉਹ ਰਿਸ਼ਵਤ ਉਹ ਵੱਧ ਗਿਆ। ਫਿਰ ਇੱਕ ਏਜੰਟ ਹੋਰ ਪੈ ਗਿਆ, ਪਹਿਲਾਂ ਸਿੱਧਾ ਬਾਬੂ ਨਾਲ ਗੱਲ ਕਰ ਲੈਂਦਾ ਸੌਖਾ ਸੀ, ਹੁਣ ਏਜੰਟ ਵੀ ਆਪਦਾ ਹਿੱਸਾ ਰੱਖੂ। ਇਹਦਾ ਮਤਲਬ ਰਿਸ਼ਵਤ ਦਾ ਜਿਹੜਾ ਰੇਟ ਹੈ ਤੇ ਭਾਰ ਹੋਰ ਵੱਧ ਗਿਆ, ਐਂ ਉਹ ਭਾਰ ਵੱਧ ਗਏ, ਲੋਕਾਂ ਦਾ ਹੋਰ ਬੋਝ ਵੱਧ ਗਿਆ, ਲੋਕਾਂ ਦੀ ਲੁੱਟ ਹੋਰ ਵੱਧ ਗਈ ਇਹਦੇ 'ਚ। ਅਸੀਂ ਤਾਂ ਇਹਨੂੰ ਇਸ ਰੂਪ 'ਚ ਵੇਖਦੇ ਨਹੀਂ, ਕੁਛ ਨਹੀਂ ਬਦਲਿਆ। ਬਦਲੂਗਾ ਉਦੋਂ ਜਦੋਂ ਲੋਕ ਸੁਚੇਤ ਹੋਣਗੇ। ਬਾਰ-ਬਾਰ ਮੈਂ ਇਹਦੀ ਗੱਲ ਦੇ ਵਿੱਚ ਉਹੀ ਆਉਂਦਾ ਹੁੰਦਾ, ਇਹਨਾਂ ਨੇ ਕਿਸੇ ਨੇ ਕੁਛ ਨਹੀਂ ਬਦਲਣਾ, ਇਹ ਤਾਂ ਨਵੇਂ ਸ਼ਿੰਗਾਰ ਕੇ ਲੈ ਆਉਂਦੇ ਆ, ਉਹਨਾਂ ਦੀ ਖੇਡ ਆ ਇਹ। ਇਹ ਸ਼ਿੰਗਾਰ ਕੇ ਠੀਕ ਆ, ਲੋਕ ਉਹਨਾਂ ਚਿਰ ਇਹ ਵੀ ਧੋਖਾ ਕਰ ਗਿਆ ਲੋਕਾਂ ਨਾਲ, ਧੋਖੇ ਦਾ ਸ਼ਿਕਾਰ ਵੀ ਹੁੰਦੇ ਰਹਿਣਗੇ ਜਿੰਨਾ ਚਿਰ ਸੁਚੇਤ ਨਹੀਂ ਹੁੰਦੇ। ਅੱਜ ਵਾਲੀ ਰੈਲੀ ਨੇ ਕਾਫੀ ਕੁਛ ਹੋਰ ਲੋਕਾਂ ਦਾ ਸਾਫ਼ ਕਰ ਦੋ। ਬਹੁਤ ਸਾਰੇ ਲੋਕਾਂ ਦੀ ਚਰਚਾ ਅਸੀਂ ਵੀ ਸੁਣੀ ਹੈ, ਮੈਂ ਵੀ ਅੱਜ ਜਦੋਂ ਗਿਆ ਵੀ ਆਹ ਜਦੋਂ ਸਵਾਰੀਆਂ ਤੋਂ ਇਹ ਤੋਂ ਕਰਦੀਆਂ ਸੀਗੀਆਂ, ਟੈਂਪੂਆਂ ਵਾਲੇ ਅੱਡ ਤੋਂ ਇਹ ਤੋਂ ਕਰਦੇ ਸੀ, ਜਿਹੜਾ ਕਹਿੰਦਾ ਸੀ ਸੜਕਾਂ 'ਤੇ ਉਹ ਨਹੀਂ ਲੱਗਦਾ, ਅੱਜ ਸੜਕਾਂ ਦਾ ਹਾਲ ਕੀ ਸੀ, ਲੋਕਾਂ ਦੇ ਲਾਂਘੇ ਬੰਦ ਕਰੇ ਪਏ ਸੀ ਉੱਥੇ। ਸੋ ਇਸ ਕਰਕੇ ਲੋਕ ਤਾਂ ਫਾਹੇ ਚੜ੍ਹਦੇ ਆ, ਲੋਕਾਂ ਦਾ ਤਾਂ ਹੋਰ ਲੁੱਟ ਦੀ ਤੇਜ਼ ਦੇ ਰਾਹ ਇਹ ਖੋਲ੍ਹਦੇ ਆ। ਇਸ ਕਰਕੇ ਲੋਕਾਂ ਦਾ ਕੁਛ ਨਹੀਂ ਸੌ ਰਾਰ ਰਿਹਾ, ਇਹ ਉਹਨਾਂ ਦੀ ਆਪਦੀ ਖੇਡ ਹੈ, ਕਰੀ ਜਾਂਦੇ ਆ ਤੇ ਕਰੀ ਜਾਣਾ ਇਹਨਾਂ ਨੇ ਆਪਦਾ।